ਉਹ ਡੈਡੀ, ਲਾ ਹਾਂ ਲਾਲੀ ਨੂੰ ਫੋਨ, ਘੁੱਟ ਘੁੱਟ ਚਾਹ ਤੇ ਪਿਆਲੇ, ਸਵੇਰ ਦੇ ਪਨੀਰੀ ਪੁੱਟ ਪੁੱਟ ਮਾਰ ਚੱਲੇ ਆ।
ਓਏ ਉਹ ਪੁੱਤ, ਕਿਹਾ ਤੇ ਉਹਨੂੰ ਹੈਗਾ ਸੀ ਉਹ ਵੀ ਪਨੀਰੀ ਪੁੱਟਣ ਡਏ ਆ ਤੇ ਉੱਥੇ ਚਾਹ ਲੈ ਕੇ ਆ ਜਾ। ਉਹ ਤੈਨੂੰ ਪਤਾ ਹੀ ਆ, ਉਹ ਬੰਦਾ ਕੰਜੂਸ ਵਾ। ਉਹ ਕਹਿੰਦਾ ਹੋਣਾ ਜਿਹੜਾ ਵੇਲਾ ਲੰਘ ਜੇ ਉਹੀ ਸਹੀ।
ਜਦੋਂ ਉਹਨੂੰ ਝੋਨਾ ਲਾਉਣ ਵਾਸਤੇ ਭਈਏ ਨਹੀਂ ਨਾ ਲੱਭਦੇ, ਉਦੋਂ ਸਾਡੇ ਤਰਲੇ ਮਾਰਦਾ ਸੀ ਵੀ ਮੇਰਾ ਝੋਨਾ ਲਾ ਦੋ, ਤੁਹਾਨੂੰ ਚਾਹ ਤੇ ਕੀ ਮੈਂ ਰੋਟੀ ਖਵਾ ਲੂੰਗਾ ਦੁਪਹਿਰ ਦੀ।
ਉਹ ਲੈ ਆ ਤੁਰਿਆ ਆਉਂਦਾ ਈ ਉਹ।
ਉਹ ਡੈਡੀ, ਇਹ ਤਾਂ ਖਾਲੀ ਹੱਥੀਂ ਤੁਰਿਆ ਆਉਂਦਾ ਵਾ। ਉਹ ਲਾਲੀ ਅੰਕਲ, ਉਹ ਤੂੰ ਚਾਹ ਨਹੀਂ ਲੈ ਕੇ ਆਇਆ?
ਹੋਈ ਇੰਨੀ ਗਰਮੀ ਆ, ਉਹ ਤੁਸੀਂ ਚਾਹ ਪੀ ਕੇ ਮਰਨਾ ਵਾ। ਘੰਟਾ ਕੁ ਰੁਕ ਜਾਓ, ਮੈਂ ਤੁਹਾਡੇ ਵਾਸਤੇ ਨਿੰਬੂ ਪਾਣੀ ਬਣਾ ਕੇ ਲਿਆਉਣਾ ਵਾ।
ਉਹ ਬੱਲੇ ਮਾਂ ਦਿਆ ਦੀਨਿਆ, ਜਿਹੜਾ ਬੰਦਾ ਦਾਂ ਦੀ ਖੰਡ ਪੱਤੀ ਲਿਆ ਕੇ ਚਾਹ ਨਹੀਂ ਬਣਾ ਸਕਿਆ, ਉਹ ਸੱਠਾਂ ਦੇ ਨਿੰਬੂ ਲਿਆ ਕੇ ਨਿੰਬੂ ਪਾਣੀ ਬਣਾ ਲੂਗਾ?
ਉਹ ਚਾਹ ਤੇ ਮੈਂ ਬਣਾ ਲਿਆਉਣੀ ਸੀ, ਉਹ ਘਰ ਕੋਈ ਚਾਹ ਬਣਾਉਣ ਵਾਲਾ ਹੈ ਹੀ ਨਹੀਂ।
ਉਹ ਖੰਡ ਪੱਤੀ ਲਿਫਾਫੇ 'ਤੇ ਪਾ ਲਿਆਉਂਦਾ ਹਾਂ, ਅਸੀਂ ਸੁੱਕੀ ਦੇ ਫੱਕੇ ਮਾਰ ਲੈਣ।